ਉਤਮ ਦੀਅਰਾ ਨਿਰਮਲ ਪਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਤੇ ਅਗਲੀ ਗੱਲ ਜਿਹੜੀ ਹੁਣੇ ਆਪ ਸਰਵਣ ਕਰਕੇ ਹਟੇ ਹੋ, ਰਾਮਾ ਭਗਤ ਰਾਮਾਨੰਦ ਜਾਣੇ। ਜਿਹਨੇ ਰਾਮਾਨੰਦ ਨੂੰ ਜਾਣਨਾ ਨਾ, ਉਹਨੂੰ ਰਾਮਾ ਭਗਤ ਨਾਲ ਜੁੜਨਾ ਪੈਣਾ। ਰਾਮਾਨੰਦ ਬਣੇ ਰਾਮ ਦਾ ਆਨੰਦ। ਇੱਥੇ ਭਗਤ ਰਾਮਾਨੰਦ ਜੀ ਦੀ ਗੱਲ ਨਹੀਂ ਚੱਲ ਰਹੀ, ਇੱਥੇ ਰਾਮ ਦੇ ਆਨੰਦ ਦੀ ਗੱਲ ਚੱਲ ਰਹੀ ਹੈ, ਰੱਬ ਦੇ ਮਿਲਾਪ ਦੀ ਗੱਲ ਚੱਲ ਰਹੀ ਹੈ। ਭਗਤ Sain ਜੀ ਰੱਬ 'ਚ ਮਿਲੇ ਨੇ ਇੱਥੇ। ਕਹਿਣ ਲੱਗੇ ਕਿਵੇਂ ਮਿਲਿਆ ਮੈਂ? ਮੈਂ ਰਾਮਾ ਭਗਤੀ ਕੀਤੀ, ਖਰੀਦੀ ਨਹੀਂ ਸੀ ਭਗਤੀ, ਮੈਂ ਭਗਤੀ ਕੀਤੀ, ਰਾਮ ਦੀ ਭਗਤੀ ਨਾਲ ਰਾਮ ਦਾ ਆਨੰਦ ਮਿਲਦਾ ਹੈ। ਰਾਮਾ ਭਗਤ ਰਾਮਾਨੰਦ ਜਾਣੈ। ਮਤ ਸੋਚੀ ਅੱਜ ਮੇਰੇ ਕੋਲ ਸਮਾਂ ਨਹੀਂ ਹੈ, ਮਤ ਇਹ ਗੱਲ ਸੋਚੀ ਕਿ ਅੱਜ ਮੇਰੇ ਕੋਲ ਧਨ ਬੜਾ, ਮੈਂ ਧਰਮ ਖਰੀਦ ਲਵਾਂਗਾ, ਭਗਤੀ ਖਰੀਦ ਲਵਾਂਗਾ। ਭਗਤੀ ਖਰੀਦਿਆ ਖਰੀਦੀ ਨਹੀਂ ਜਾਂਦੀ, ਕਰਨੀ ਪੈਂਦੀ ਹੈ। ਅੱਜ ਅਸੀਂ ਕਹਿ ਦਿੰਦੇ ਹਾਂ ਸਮਾਂ ਨਹੀਂ ਹੈ। ਯਾਦ ਰੱਖਿਓ, ਡਾਕਟਰ ਬਣਨਾ ਹੋਵੇ, ਇੰਜੀਨੀਅਰ ਬਣਨਾ ਹੋਵੇ, ਪਹਿਲਾਂ ਤੇ ਬਾਰਾਂ ਕੁ ਸਾਲਾਂ ਦੀ ਬੇਸਿਕ ਐਜੂਕੇਸ਼ਨ ਚਾਹੀਦੀ ਹੈ, ਬੇਸ ਹੋਵੇ ਪਹਿਲਾਂ ਬੱਚੇ ਦਾ। ਉਸ ਤੋਂ ਬਾਅਦ ਉਹਨੇ ਫਿਰ ਚਾਰ ਪੰਜ ਸਾਲ ਕੋਰਸ, ਡਿਗਰੀ ਆਦਿ ਕਰਨੇ ਨੇ ਡਾਕਟਰ ਬਣਨ ਵਾਸਤੇ, ਇੰਜੀਨੀਅਰ ਬਣਨ ਵਾਸਤੇ, ਉਹ ਵੱਖਰੇ ਨੇ। ਤੇ ਜਿਹਨੇ ਰੱਬ ਬਣਨਾ ਹੋਵੇ ਉਹ ਪੈਸੇ ਸੁੱਟ ਕੇ ਹੀ ਬਣ ਜਾਏਗਾ। ਅਸੀਂ ਬੱਚੇ ਨੂੰ ਵੀ ਡਾਕਟਰੀ ਇਦਾਂ ਹੀ ਕਰਾ ਦਿਆ ਕਰੀਏ, ਪੈਸੇ ਸੁੱਟ ਦਿਆ ਕਰੀਏ, ਬੱਚਾ ਘਰ ਬੈਠਾ ਬੈਠਾ ਡਾਕਟਰ ਹੋ ਜਾਏ, ਉਹਨੂੰ ਪੜ੍ਹਾਈ ਕਰਨ ਦੀ ਲੋੜ ਹੀ ਨਾ ਪਵੇ, ਉਹਨੂੰ ਮਿਹਨਤ ਕਰਨ ਦੀ ਲੋੜ ਹੀ ਨਾ ਪਵੇ। ਜਿਹਨੇ ਰੱਬ ਬਣਨਾ ਹੈ ਉਹਨੂੰ ਤੇ ਪੂਰੀ ਜ਼ਿੰਦਗੀ ਲਾਣੀ ਪੈਂਦੀ ਹੈ। ਡਾਕਟਰ ਬਣਨ ਵਾਸਤੇ ਵੀਹ ਸਾਲ ਲਾਣੇ ਪੈ ਜਾਂਦੇ, ਤੇ ਰੱਬ ਬਣਨ ਵਾਸਤੇ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪੂਰਾ ਜੀਵਨ ਲੇਖੇ ਲਾਣਾ ਪੈਂਦਾ। ਭਗਤ Sain ਜੀ ਨੇ ਪੂਰੀ ਜ਼ਿੰਦਗੀ ਲੇਖੇ ਲਾਈ ਸੀ, ਪੂਰੀ ਜ਼ਿੰਦਗੀ। ਔਰ ਐਸੀ ਜ਼ਿੰਦਗੀ ਲੇਖੇ ਲਾਈ, ਸਮੇਂ ਦੇ ਬਾਦਸ਼ਾਹ ਵੀ ਚਰਨਾਂ 'ਚ ਖੜੇ ਹੁੰਦੇ ਰਹੇ ਆ ਕੇ। ਬਾਂਧਵਗੜ੍ਹ ਦੇ ਲੀਵੇ ਦੇ ਰਾਮ ਰਾਜਾ ਜਿਹੜਾ ਉਹ ਵੀ ਆ ਕੇ ਪੈਰਾਂ 'ਚ ਖੜਦੇ ਰਿਹਾ। ਐਸੀ ਜ਼ਿੰਦਗੀ ਲੇਖੇ ਲਾਈ ਦੁਨੀਆ ਝੁਕੀ, ਐਸੀ ਜ਼ਿੰਦਗੀ ਲੇਖੇ ਲਾਈ ਭਗਤ ਰਵਿਦਾਸ ਨੂੰ ਕਹਿਣਾ ਪਿਆ ਮੇਰੇ ਰੱਬ ਨੇ ਭਗਤ Sain ਦੇ ਸਿਰ ਤੇ ਛੱਤਰ ਝੁਲਾ ਦਿੱਤਾ ਹੈ। ਅੱਛਾ ਝੁਲਿਆ ਹੋਇਆ ਛੱਤਰ। ਭਗਤ ਰਵਿਦਾਸ ਜੀ ਨੂੰ ਇਹ ਗੱਲ ਕਹਿਣੀ ਪਈ। ਕਹਿਣ ਲੱਗੇ ਜਿਹੜੇ ਲੋਕਾਂ ਨੂੰ ਲੋਕ ਨੇੜੇ ਨਹੀਂ ਸੀ ਲੱਗਣ ਨੂੰ ਤਿਆਰ, ਮਤਾ ਪਿੱਟੇ ਜਾਈਏ, ਅੱਜ ਉਹਨਾਂ ਦੇ ਸਿਰ ਤੇ ਮੇਰੇ ਰੱਬ ਜੀ ਨੇ ਛੱਤਰ ਝੁਲਾ ਦਿੱਤਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛੱਤਰ ਧਰੈ, ਜਾ ਕੀ ਛੋਟ ਜਗਤ ਕੋ ਲਾਗੈ ਤਾ ਪਰ ਤੂੰ ਹੀ ਧਰੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਪੁੱਛਿਆ ਕਿਹਦੇ ਤੇ ਝੁਲਾਇਆ ਛੱਤਰ? ਜਿਹਦੇ ਨੇੜੇ ਕੋਈ ਢੁਕਦਾ ਨਹੀਂ ਸੀ, ਰੱਬ ਨੇ ਛੱਤਰ ਝੁਲਾ ਦਿੱਤਾ, ਕੌਣ ਨੇ ਉਹ? ਤੇ ਭਗਤ ਰਵਿਦਾਸ ਨੇ ਕਈਆਂ ਦਾ ਨਾਮ ਗਿਣਾ ਦਿੱਤਾ, ਨਾਮਦੇਵ, ਕਬੀਰ, ਤ੍ਰਿਲੋਚਨ, ਸਦਨਾ, Sain, ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
ਕਈਆਂ ਦੇ ਨਾਂ ਗਿਣਾ ਦਿੱਤੇ ਵਿੱਚ, ਇਹਨਾਂ ਦੇ ਉੱਪਰ ਮੇਰੇ ਮਾਲਕ ਨੇ ਛਤਰ ਝੁਲਾ ਦਿੱਤਾ ਹੈ। ਨਾਮਦੇਵ, ਕਬੀਰ, ਤ੍ਰਿਲੋਚਨ, ਸਦਨਾ, Sain, ਤਰੈ, ਕਹਿ ਰਵਿਦਾਸ, ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਜਿਨ੍ਹਾਂ ਦੇ ਨੇੜੇ ਕੱਲ ਕੋਈ ਜਾਣ ਨੂੰ ਤਿਆਰ ਨਹੀਂ ਸੀ, ਰੱਬ ਨੇ ਉਹਨਾਂ ਦੇ ਸੀਸ ਤੇ ਛਤਰ ਝੁਲਾ ਦਿੱਤਾ। ਕਿਉਂ ਝੁਲਾਇਆ? ਕਿਉਂਕਿ ਪਰਮੇਸ਼ਰ ਦੇ ਨਾਮ ਦੀ ਭਗਤੀ ਉਹਨਾਂ ਕੀਤੀ, ਉਹ ਭਗਤ ਬਣੇ ਨੇ। ਰਾਮਾ ਭਗਤ ਰਾਮਾਨੰਦ ਜਾਣੈ, ਉਹਨਾਂ ਨੇ ਕਮਾਈ ਕੀਤੀ, ਖਰੀਦਿਆ ਨਹੀਂ। ਕਿਸੇ ਫਿਲਾਸਫਰ ਨੇ ਇੱਕ ਕਿਤਾਬ ਲਿਖੀ ਸੀ, ਹਾਲਾਂ ਝੂਠ ਹੀ ਉਹਦੀ ਗੱਲ, ਪਰ ਅਸੀਂ ਸੱਚ ਕਰ ਰਹੇ ਹਾਂ ਉਹਦੀ ਗੱਲ ਨੂੰ। ਉਹਨੇ ਉਹ ਕਿਤਾਬ ਲਿਖੀ, ਉਸ ਕਿਤਾਬ ਵਿੱਚ ਆਖਦਾ ਵੀ ਆਉਣ ਵਾਲੇ ਸਮੇਂ ਮਨੁੱਖ ਇੰਨਾ ਬਿਜ਼ੀ ਹੋ ਜਾਏਗਾ ਨਾ, ਇੰਨਾ ਰੁੱਝਿਆ ਰਹੇਗਾ ਕੰਮਾਂ ਦੇ ਵਿੱਚ, ਉਹ ਆਪਣੇ ਪਰਿਵਾਰ ਨੂੰ ਸਮਾਂ ਨਹੀਂ ਦੇ ਪਾਏਗਾ। ਇੰਨਾ ਬਿਜ਼ੀ ਹੋ ਜਾਏਗਾ ਕਿ ਬੱਚਿਆਂ ਨੂੰ ਪਿਆਰ ਕਰਨ ਵਾਸਤੇ ਉਹਨੂੰ ਨੌਕਰ ਰੱਖਣੇ ਪੈਣਗੇ। ਨੌਕਰਾਂ ਨੂੰ ਕਹੇਗਾ ਤੈਨੂੰ ਪੈਸੇ ਦੇਵਾਂਗਾ, ਮੇਰੇ ਬੱਚਿਆਂ ਨੂੰ ਮੇਰੀ ਥਾਂ ਤੇ ਪਿਤਾ ਵਾਲਾ ਪਿਆਰ ਦੇਈ ਜਾਈਂ। ਉਹਦੇ ਕੋਲ ਇੰਨਾ ਸਮਾਂ ਨਹੀਂ ਹੋਏਗਾ, ਉਹ ਆਪਣੇ ਨੌਕਰ ਰੱਖੇਗਾ ਵੀ ਮੇਰੇ ਕੋਲ ਸਮਾਂ ਨਹੀਂ, ਇੰਨਾ ਫੜ ਪੈਸੇ, ਮੇਰੀ ਪਤਨੀ ਨੂੰ ਵੀ ਪਿਆਰ ਕਰੀ ਜਾਈਂ, ਮੇਰੇ ਕੋਲ ਸਮਾਂ ਨਹੀਂ ਪਤਨੀ ਨੂੰ ਵੀ ਪਿਆਰ ਕਰਨ ਦਾ। ਉਹ ਆਪਣੇ ਬੱਚਿਆਂ ਨੂੰ ਪਿਆਰ ਕਰਨ ਵਾਸਤੇ, ਪਤਨੀ ਨੂੰ ਪਿਆਰ ਕਰਨ ਵਾਸਤੇ ਨੌਕਰ ਰੱਖਿਆ ਕਰੇਗਾ। ਹਾਲਾਂਕਿ ਉਹਦੀ ਗੱਲ ਝੂਠ ਹੈ, ਇਸ ਤਰ੍ਹਾਂ ਕਦੀ ਨਹੀਂ ਹੋ ਸਕਦਾ ਵੀ ਬੱਚਿਆਂ ਵਾਸਤੇ ਤੇ ਲੋਕ ਨੌਕਰ ਰੱਖ ਲੈਂਦੇ ਨੇ, ਪਤਨੀ ਵਾਸਤੇ ਕੌਣ ਰੱਖੇਗਾ? ਪਰ ਅਸੀਂ ਰੱਬ ਨੂੰ ਪਿਆਰ ਕਰਨ ਵਾਸਤੇ ਨੌਕਰ ਰੱਖੇ। ਗੁਰੂ ਨੇ ਤੇ ਟੀਚਰ ਲਗਾਏ ਸੀ, ਜਿੱਥੇ ਸ਼ਬਦ ਦੀ ਸਮਝ ਨਾ ਲੱਗੇ, ਕਥਾ ਵਿਚਾਰ ਕੀਰਤਨ ਸੁਣ ਕੇ ਸ਼ਬਦ ਨਾਲ ਜੁੜ ਜਾਈ। ਅਸੀਂ ਕੀ ਕੀਤਾ, ਜਿਹੜੀ ਬਾਣੀ ਆਪ ਪੜ੍ਹਨੀ ਸੀ ਭਗਤੀ ਕਰਨ ਵਾਸਤੇ, ਉਹਦੇ ਲਈ ਅਸੀਂ ਨੌਕਰ ਰੱਖ ਲਏ। ਸਾਡੇ ਕੋਲ ਸਮਾਂ ਨਹੀਂ ਹੈ, ਚਲੋ ਅਸੀਂ ਪੈਸੇ ਦੇ ਦਿੰਦੇ ਹਾਂ, ਸਾਡੇ ਵੱਲੋਂ ਤੂੰ ਰੱਬ ਦੀ ਭਗਤੀ ਕਰ ਲਈ, ਸਾਡੇ ਵੱਲੋਂ ਤੂੰ ਰੱਬ ਨਾਲ ਪਿਆਰ ਕਰ ਲਈ। ਰੱਬ ਨਾਲ ਪਿਆਰ ਕਰਨ ਖਾਤਰ ਅਸੀਂ ਵਿੱਚ ਨੌਕਰ ਰੱਖ ਲਏ, ਅਸੀਂ ਪੈਸੇ ਦਿੰਦੇ ਹਾਂ ਉਹਨਾਂ ਨੂੰ। ਸਵੇਰੇ ਸ਼ਾਮ ਦੀਵਾਨ ਸਜਣਾ ਇਹ ਸਾਡਾ ਸਕੂਲ ਹੈ, ਜਿਹਦੇ ਵਿੱਚ ਟੀਚਰ ਸਾਨੂੰ ਪੜ੍ਹਾ ਕੇ ਜਾਂਦੇ ਨੇ ਰੱਬ ਨਾਲ ਪਿਆਰ ਕਰਨਾ ਕਿਵੇਂ ਹੈ। ਪਰ ਜਦੋਂ ਪਿਆਰ ਕਰਨ ਦੀ ਵਾਰੀ ਆਉਂਦੀ ਨਾ, ਨਿਤਨੇਮ ਕਰਨ ਦੀ, ਬਾਣੀ ਪੜ੍ਹਨ ਦੀ, ਉਦੋਂ ਅਸੀਂ ਵਿੱਚ ਨੌਕਰ ਰੱਖ ਲਈਦੇ ਨੇ। ਘੱਟੋ ਘੱਟ ਉਹ ਬਾਣੀ ਤੇ ਆਪ ਪੜ੍ਹੋ। ਮਰਿਆਦਾ 'ਚ ਸਾਫ਼ ਲਿਖਿਆ ਹੈ ਕਿ ਸਿੱਖ ਆਪਣਾ ਪਾਠ ਆਪ ਕਰੇ। ਹਰ ਸਿੱਖ ਦਾ ਪਾਠ, ਸਹਿਜ ਪਾਠ ਹਰ ਵਕਤ ਆਰੰਭ ਹੋਵੇ, ਰੋਜ਼ ਪਾਠ ਕਰੇ, ਭਾਵੇਂ ਉਹ ਦਸ ਪੰਨੇ ਪੜ੍ਹੇ, ਭਾਵੇਂ ਪੰਜ, ਭਾਵੇਂ ਇੱਕੋ ਹੀ ਪੰਨਾ ਪੜ੍ਹੇ। ਤੇ ਜਿਹੜਾ ਨਾ ਪੜ੍ਹ ਸਕੇ ਉਹ ਸੁਣੇ ਬਹਿ ਕੇ। ਇੱਥੇ ਇਹਦਾ ਲਿਖਿਆ ਉਹਦੇ ਵਿੱਚ, ਇਹਦਾ ਕਿਤੇ ਨਹੀਂ ਲਿਖਿਆ ਵੀ ਪਾਠੀ ਇਕੱਲਾ ਪਾਠ ਕਰੀ ਜਾਏ, ਘਰੇ ਤੈਨੂੰ ਫਲ ਮਿਲ ਜਾਏਗਾ, ਇਹਦਾ ਕਿਤੇ ਵੀ ਨਹੀਂ ਲਿਖਿਆ। ਪਰ ਉਦੋਂ ਅਸੀਂ ਨੌਕਰ ਰੱਖ ਲਏ, ਸਾਡੇ ਕੋਲ ਸਮਾਂ ਨਹੀਂ, ਚੱਲ ਸਾਡੇ ਵੱਲੋਂ ਤੂੰ ਰੱਬ ਨਾਲ ਪਿਆਰ ਕਰ ਲਈ, ਅਸੀਂ ਤੈਨੂੰ ਮਾਇਆ ਦੇ ਦੇਵਾਂਗੇ, ਪਿਆਰ ਸਾਨੂੰ ਫਿਰ ਦੇ ਦੇਈਂ ਤੂੰ। ਏਦਾਂ ਹੀ ਹੋਇਆ, ਕਿਸੇ ਪਰਿਵਾਰ ਨੇ ਸਹਿਜ ਪਾਠ ਰਖਾਇਆ ਤੇ Bhai ਜੀ ਨੂੰ ਕਹਿਣ ਲੱਗੇ ਜੀ ਐਤਵਾਰ ਨੂੰ ਭੋਗ ਪਾਇਓ, ਸ਼ਲੋਕ ਸਾਂਭ ਕੇ ਰੱਖਿਓ ਜੀ, ਅਸੀਂ ਸੁਣਨੇ ਨੇ ਆ ਕੇ ਭੋਗ ਦੇ ਸ਼ਲੋਕ। ਪੌੜੀਆਂ ਉਤਰਿਆ ਪਰਿਵਾਰ ਵਾਪਸ ਫਿਰ ਮੁੜ ਆਇਆ ਵੀ Bhai ਸਾਹਿਬ ਇੱਕ ਗੱਲ ਕਹਿਣੀ ਭੁੱਲ ਗਏ ਅਸੀਂ। ਦੱਸੋ ਜੀ। ਜਿਹੜਾ ਤੁਸੀਂ ਪਾਠ ਕਰਨਾ ਹੈ ਨਾ, ਪਾਠ ਸ਼ੁੱਧ ਕਰਿਓ, ਪਿਆਰ ਨਾਲ ਬਾਣੀ ਪੜ੍ਹਿਓ।
ਉਹ ਅੱਗੋਂ ਗ੍ਰੰਥੀ Singh ਦੇ ਮੂੰਹ ਸੁਭਾਵਕ ਨਿਕਲ ਗਿਆ ਵੀ ਜੇ ਮੈਂ ਬਾਣੀ ਸ਼ੁੱਧ ਨਹੀਂ ਪੜਾਂਗਾ ਫਿਰ ਕੀ ਹੋ ਜਾਏਗਾ, ਮੈਂ ਬਾਣੀ ਗਲਤ ਪੜਾਂਗਾ ਫਿਰ ਕੀ ਹੋਏਗਾ? ਉਹ ਪਤੀ ਪਤਨੀ ਇੱਕ ਦੂਸਰੇ ਦਾ ਮੂੰਹ ਦੇਖਣ ਲੱਗ ਪਏ, ਕਹਿਣ ਲੱਗੇ ਹੋਣਾ ਕੀ ਹੈ, ਫਿਰ ਤੁਹਾਨੂੰ ਪਾਪ ਲੱਗੇਗਾ। Bhai ਸਾਹਿਬ ਕਹਿਣ ਲੱਗੇ ਹੈਂ, ਮੈਂ ਬਾਣੀ ਗਲਤ ਪੜ੍ਹਦਾ ਮੈਨੂੰ ਪਾਪ ਲੱਗੇਗਾ? ਕਹਿਣ ਲੱਗੇ ਜੀ ਬਿਲਕੁਲ ਲੱਗੇਗਾ। ਤੇ ਗ੍ਰੰਥੀ Singh ਕਹਿਣ ਲੱਗਾ ਫਿਰ ਮੇਰੇ ਇੱਕ ਗੱਲ ਦਾ ਜਵਾਬ ਦੇ ਕੇ ਜਾਓ, ਮੈਂ ਬਾਣੀ ਗਲਤ ਪੜ੍ਹਦਾ ਮੈਨੂੰ ਪਾਪ ਲੱਗਦਾ ਹੈ, ਮੈਂ ਬਾਣੀ ਸ਼ੁੱਧ ਪੜ੍ਹਾਂਗਾ, ਪਿਆਰ ਨਾਲ ਪਾਠ ਕਰਾਂਗਾ, ਇਹਦਾ ਪੁੰਨ ਕਿਹਨੂੰ ਲੱਗੇਗਾ ਇਹ ਵੀ ਦੱਸਦੇ ਜਾਓ। ਮੈਂ ਬਾਣੀ ਗਲਤ ਪੜ੍ਹਦਾ ਮੈਨੂੰ ਪਾਪ ਲੱਗਦਾ ਹੈ, ਮੈਂ ਬਾਣੀ ਪਿਆਰ ਨਾਲ ਪੜ੍ਹਾਂਗਾ ਫਿਰ ਪੁੰਨ ਤੁਹਾਡੇ ਘਰ ਪਹੁੰਚ ਜਾਏਗਾ, ਤੁਹਾਡੇ ਨਾਂ ਦੀ ਬਿਲਟੀ ਕਰਾ ਦੇਗਾ ਪੁੰਨ ਦੀ, ਪੁੰਨ ਵੀ ਤੇ ਫਿਰ ਮੈਨੂੰ ਹੀ ਲੱਗੇਗਾ ਨਾ। ਉਹ ਕਹਿੰਦਾ ਕਿ ਗੱਲ ਤੇ ਸਹੀ ਹੈ। ਗ੍ਰੰਥੀ Singh ਕਹਿਣ ਲੱਗਾ ਜਿਹੜਾ ਬਾਣੀ ਆਪ ਪੜ੍ਹਦਾ ਜਾਂ ਸਾਹਮਣੇ ਬਹਿ ਕੇ ਸੁਣਦਾ ਹੈ ਨਾ, ਬਾਣੀ ਦਾ ਅਸਰ ਉਹਦੇ ਤੇ ਹੁੰਦਾ ਹੈ, ਘਰ ਬੈਠਿਆਂ ਸਾਡੇ ਤੇ ਨਹੀਂ ਹੋਏਗਾ। ਗ੍ਰੰਥੀ Singh ਨੇ ਤੇ ਇੰਨੀ ਗੱਲ ਕਹਿ ਦਿੱਤੀ ਨਾ, ਪਰ ਗੁਰੂ ਰਾਮਦਾਸ ਸਾਹਿਬ ਨੇ ਇੰਨਾ ਵੀ ਲਿਹਾਜ਼ ਨਹੀਂ ਕੀਤਾ ਸਾਡਾ। ਕਹਿਣ ਲੱਗੇ ਨਹੀਂ ਉਹ ਸਿੱਖਾ ਪੜ੍ਹਦੇ ਸੁਣਦੇ ਵੀ ਸਾਰੇ ਨੇ, ਗੱਲ ਦੇ ਵਿੱਚੋਂ ਮੰਨਣ ਦੀ ਹੁੰਦੀ ਹੈ, ਜੇ ਮੰਨੇ ਹੀ ਨਾ ਫਿਰ ਵੀ ਤੂੰ ਫਿਰ ਵੀ ਲਾਭ ਨਹੀਂ ਹੋਣਾ। ਹਾਂ ਪੜ੍ਹਨਾ ਵੀ ਜ਼ਰੂਰ ਹੈ, ਉਹ ਪਹਿਲੀ ਪੌੜੀ ਹੈ, ਪਰ ਪਹਿਲੀ ਪੌੜੀ ਤੇ ਨਾ ਬਹਿ ਜਾਈਂ, ਦੂਜੀ ਤੇ ਵੀ ਆ ਜਾਈਂ। ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਤੂੰ ਬਾਪੂ ਦਾ ਕਹਿਣਾ ਵੀ ਮੰਨਣਾ ਸ਼ੁਰੂ ਕਰ ਦੇਈਂ। ਇਹ ਨਾ ਹੋਵੇ ਕਹੀਂ ਵੀ ਬਾਪੂ ਤੇਰੇ ਕੋਲ ਵੀ ਬੈਠਾ, ਤੇਰੇ ਲੱਤਾਂ ਵੀ ਘੁੱਟਦਾ, ਤੇਰੇ ਪਰਕਰਮਾ ਵੀ ਕਰਦਾ, ਬਾਪੂ ਕਵੇ ਪਿਆਸ ਲੱਗੀ ਪਾਣੀ ਪਿਲਾ ਦੇ, ਮਰ ਚੱਲਿਆ, ਤੇ ਅੱਗੋਂ ਪੁੱਤਰ ਕਹੇ ਬੁੜਿਆ ਕੱਲ੍ਹ ਦਾ ਮਰਦਾ ਤੂੰ ਅੱਜ ਮਰ, ਹੁਣ ਸਾਰੇ ਕੰਮਾਂ ਦਾ ਮੈਂ ਹੀ ਠੇਕਾ ਲਿਆ, ਹੁਣ ਤੇਰੇ ਲੱਤਾਂ ਘੁੱਟਦਾ ਥੋੜੇ ਕੰਮ ਨੇ ਤੇਰੇ ਤੇ ਪਾਣੀ ਵੀ ਲੈ ਕੇ ਆਵਾਂ। ਹੁਣ ਉਹ ਸੁਪੁੱਤਰ ਨਹੀਂ ਹੋ ਸਕਦਾ। ਸੁਪੁੱਤਰ ਤੇ ਤਾਂ ਹੀ ਹੋਏਗਾ ਨਾ ਜੇ ਪਿਤਾ ਦਾ ਕਹਿਣਾ ਮੰਨੇਗਾ, ਜੇ ਕਹਿਣਾ ਹੀ ਨਹੀਂ ਮੰਨਦੇ ਫਿਰ ਸੁਪੁੱਤਰ ਕਾਹਦਾ ਹੈ? ਪਰ ਇਸ ਧਨ ਦੀ ਬਹੁਲਾਤ ਨੇ, ਜਿੱਥੋਂ ਆਰੰਭ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਅਸੀਂ ਕੀ ਕੀਤਾ? ਅਸੀਂ ਧਨ ਨਾਲ ਧਰਮ ਖਰੀਦਣਾ ਚਾਹਿਆ। ਕੁਝ ਚਲਾਕ ਲੋਕਾਂ ਨੇ ਦੁਕਾਨਾਂ ਖੋਲ੍ਹ ਲਈਆਂ ਫਿਰ ਧਰਮ ਵੇਚਣ ਵਾਸਤੇ। ਇੱਥੋਂ ਤੱਕ ਆਨਲਾਈਨ ਦੁਕਾਨਾਂ ਹੋ ਗਈਆਂ, ਆਨਲਾਈਨ ਹੀ ਤੁਸੀਂ ਪਾਠ ਬੁੱਕ ਕਰਾਓ। ਤੁਸੀਂ ਇੱਥੇ ਕੈਨੇਡਾ ਬੈਠੇ ਹੋ, ਇੰਡੀਆ 'ਚ ਪਾਠ ਹੋ ਰਹੇ ਨੇ, ਆਨਲਾਈਨ ਹੀ ਬੁੱਕ ਕਰਾ ਦਿੱਤਾ। ਦਸ ਸਾਲਾਂ ਬਾਰਾਂ ਸਾਲਾਂ ਬਾਅਦ ਪਾਠ ਦਾ ਭੋਗ ਪੈ ਵੀ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਆਨਲਾਈਨ ਹੀ ਹੁਕਮਨਾਮਾ ਆ ਜਾਂਦਾ ਵੀ ਤੁਹਾਡਾ ਪਾਠ ਹੋ ਗਿਆ, ਹੁਕਮ ਆਇਆ ਜੀ, ਆਨਲਾਈਨ ਹੀ ਹੁਕਮਨਾਮਾ ਆ ਗਿਆ। ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਹੋ ਸਕਦਾ ਉਹ ਲੋਕ ਬਾਈ ਏਅਰ ਕੜਾਹ ਪ੍ਰਸ਼ਾਦ ਵੀ ਭੇਜ ਦਿਆ ਕਰਨਗੇ। ਜੇ ਇਹੀ ਫੈਸਿਲਿਟੀ ਰਹੀ, ਬਾਈ ਏਅਰ ਪ੍ਰਸ਼ਾਦ ਵੀ ਮਿਲ ਜਾਇਆ ਕਰੇਗਾ, ਫਿਰ ਪੱਕਾ ਹੋ ਜਾਏਗਾ ਵੀ ਹਾਂ ਹੋਇਆ ਹੈ। ਸੁਣਿਆ ਤਾਂ ਹੈ ਨਹੀਂ ਕਿਸੇ ਨੇ ਜਾ ਕੇ।
ਜੇ ਗੁਰਸਿੱਖੀ ਕਮਾਣੀ ਲੋਕ ਵੇਚਣ ਵਾਸਤੇ ਖੜੇ ਹੋ, ਤੁਸੀਂ ਖਰੀਦਣ ਵਾਸਤੇ ਖੜੇ ਹੋ, ਸੌ ਰੁਪਇਆ ਤੁਸੀਂ ਸੁੱਟਦੇ ਹੋ, ਤੁਹਾਡੇ ਗਲ ਸਰੋਪਾ ਪੈ ਜਾਂਦਾ, ਅਸੀਂ ਸਿੱਖ ਹੋ ਗਏ ਹਾਂ। ਜੇ ਸੌ ਰੁਪਏ 'ਚ ਸਰੋਪੇ ਮਿਲਦੇ ਨੇ, ਬੜਾ ਵਧੀਆ ਬਿਜ਼ਨਸ ਹੈ, ਦੁਕਾਨ ਹੈ ਬੜੀ ਤਗੜੀ। ਇਹ ਦੁਕਾਨਦਾਰ ਪੰਜ ਰੁਪਏ ਦਾ ਕੱਪੜਾ ਲਿਆਉਂਦਾ, ਦਸ ਰੁਪਏ ਦਾ ਵੇਚਦਾ ਹੈ। ਉਹਨਾਂ ਨੇ ਦਸ ਰੁਪਏ ਦਾ ਕੱਪੜਾ ਲਿਆ, ਸੌ ਰੁਪਏ ਦਾ ਵੇਚ ਦਿੱਤਾ। ਇਹ ਤੋਂ ਵਧੀਆ ਵਧੀਆ ਬਿਜ਼ਨਸ ਕਿਹੜਾ ਹੋ ਸਕਦਾ ਹੈ? ਤੇ ਜੇ ਇਸੇ ਤਰ੍ਹਾਂ ਹੀ ਰਿਹਾ ਤੇ ਅੱਗੋਂ ਹੋ ਸਕਦਾ ਫੈਸਿਲਿਟੀ ਮਿਲ ਜਾਏ ਵੀ ਜੇ ਤੁਸੀਂ ਸੌ ਦਿੰਦੇ ਹੋ ਸਰੋਪਾ ਮਿਲਦਾ ਹੈ, ਪੰਜ ਸੌ ਦੇਵੋਗੇ ਹੋ ਸਕਦਾ ਪੈਂਟ ਸ਼ਰਟ ਵੀ ਮਿਲ ਜਾਵੇ, ਕੁੜਤਾ ਪਜਾਮਾ ਹੀ ਦੇਣ ਲੱਗ ਪੈਣ ਉਹ ਸ਼ਾਇਦ। ਬਿਜ਼ਨਸ ਹੈ, ਵਪਾਰ ਹੈ। ਕਮਾਈ ਕੌਣ ਕਰ ਰਿਹਾ ਭਗਤੀ ਦੀ, ਧਰਮ ਦੀ ਕਮਾਈ ਕੌਣ ਕਰ ਰਿਹਾ ਹੈ? ਅਸੀਂ ਸਿਰਫ ਖਰੀਦਣ ਵਾਸਤੇ ਖੜੇ ਹਾਂ, ਲੋਕ ਵੇਚਣ ਵਾਸਤੇ ਖੜੇ ਨੇ। ਇਸੇ ਕਰਕੇ ਦੁਕਾਨਾਂ ਖੁੱਲੀਆਂ। ਹਾਂ, ਜੇ ਕੋਈ ਕਮਾਈ ਕਰਨਾ ਚਾਹੁੰਦਾ ਹੁੰਦਾ ਤੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਹੋ ਜਾਂਦੀਆਂ, ਖਰੀਦਣ ਹੀ ਕੋਈ ਨਾ ਜਾਂਦਾ ਉਹਨਾਂ ਕੋਲ। ਜੇ ਅਸੀਂ ਆਪ ਘਰਾਂ 'ਚ ਬਹਿ ਕੇ ਗੁਰਬਾਣੀ ਦਾ ਪਾਠ ਕਰਦੇ ਹੁੰਦੇ, ਆਪ ਸਹਿਜ ਪਾਠ ਕਰਦੇ ਹੁੰਦੇ, ਜੇ ਅਸੀਂ ਆਪ ਗੁਰਬਾਣੀ ਦੇ ਅਰਥ ਵਿਚਾਰਦੇ ਹੁੰਦੇ, ਸਾਨੂੰ ਧਰਮ ਖਰੀਦਣ ਦੀ ਲੋੜ ਨਹੀਂ ਸੀ ਪੈਣੀ, ਅਸੀਂ ਕਮਾਈ ਕਰ ਲੈਣੀ ਸੀ। ਯਾਦ ਰੱਖਿਓ, ਦੋ ਚੀਜ਼ਾਂ ਕਦੀ ਨਹੀਂ ਖਰੀਦੀਆਂ ਜਾ ਸਕਦੀਆਂ। ਇੱਕ ਤੇ ਸਵਾਸ ਨਹੀਂ ਖਰੀਦੇ ਜਾ ਸਕਦੇ, ਸਾਹ ਖਰੀਦੇ ਜਾਂਦੇ ਹੋਣ ਧਰਤੀ ਤੇ ਅਮੀਰ ਕਦੀ ਵੀ ਨਾ ਮਰਦਾ, ਜਦੋਂ ਮੌਤ ਹੁੰਦੀ ਗਰੀਬ ਦੀ ਮੌਤ ਹੁੰਦੀ, ਅਮੀਰ ਦੀ ਕਦੀ ਮੌਤ ਨਾ ਹੁੰਦੀ, ਪਰ ਸਾਹ ਨਹੀਂ ਖਰੀਦੇ ਜਾ ਸਕਦੇ। ਦੂਜਾ ਨਾਮ ਨਹੀਂ ਖਰੀਦਿਆ ਜਾ ਸਕਦਾ। ਨਾਮ ਖਰੀਦਿਆ ਜਾਂਦਾ ਹੁੰਦਾ ਤੇ ਬੰਦ ਵਿਗੜਦਾ ਬਾਦਸ਼ਾਹ ਦਾ ਮਹਿਲ ਨਾਮ ਨਾਲ ਭਰਿਆ ਹੁੰਦਾ, ਭਗਤ Sain ਦੀ ਝੌਂਪੜੀ 'ਚ ਨਾਮ ਨਾ ਹੁੰਦਾ। ਅਮੀਰਾਂ ਦੇ ਮਹਿਲ ਨਾਮ ਨਾਲ ਭਰੇ ਹੁੰਦੇ, ਗਰੀਬ ਦੀ ਝੌਂਪੜੀ 'ਚ ਨਾਮ ਨੇ ਨਹੀਂ ਸੀ ਆਣਾ ਫਿਰ। ਨਹੀਂ, ਨਾਮ ਵੀ ਨਹੀਂ ਖਰੀਦਿਆ ਜਾ ਸਕਦਾ। ਇੱਕ ਸਵਾਸ ਨਹੀਂ ਖਰੀਦੇ ਜਾ ਸਕਦੇ, ਇੱਕ ਨਾਮ ਨਹੀਂ ਖਰੀਦਿਆ ਜਾ ਸਕਦਾ। ਕਾਰਨ ਸਵਾਸ ਵੀ ਅਮੁੱਲਕ ਨੇ, ਨਾਮ ਵੀ ਅਮੁੱਲਕ ਹੈ। ਜੇ ਅਮੁੱਲ ਦਾ ਸੌਦਾ ਕਰਨੇ ਤੇ ਤੇ ਅਮੁੱਲ ਦੀ ਭੇਟਾ ਦੇਣੀ ਪੈਣੀ ਹੈ। ਜੇ ਅਮੁੱਲ ਨਾਮ ਨੂੰ ਖਰੀਦਣਾ ਤੈਨੂੰ ਅਮੁੱਲ ਸਵਾਸ ਦੇਣੇ ਪੈਣਗੇ ਉਹਦੇ ਬਦਲੇ 'ਚ। ਜਿੰਨੇ ਜ਼ਿੰਦਗੀ ਦੇ ਅਮੁੱਲਕ ਸਵਾਸ ਤੂੰ ਮਾਲਕ ਦੇ ਚਰਨਾਂ 'ਚ ਰੱਖੇਗਾ, ਓਨਾ ਹੀ ਅਮੁੱਲਕ ਨਾਮ ਲੈ ਲਏਗਾ ਤੂੰ, ਕਿਉਂਕਿ ਅਮੁੱਲ ਦੇ ਬਦਲੇ ਅਮੁੱਲ ਹੀ ਮਿਲਣਾ ਹੈ। ਜ਼ਿੰਦਗੀ ਦਾ ਸਮਾਂ ਜਿੰਨਾ ਵੀ ਤੂੰ ਧਰਮ ਦੇ ਲੇਖੇ ਲਾਏਗਾ, ਧਰਮ ਓਨੀ ਹੀ ਦੀ ਕਮਾਈ ਕਰ ਲਏਗਾ, ਕਿਉਂਕਿ ਧਰਮ ਕਮਾਇਆ ਜਾਂਦਾ ਹੈ ਸਵਾਸਾਂ ਦੇ ਬਦਲੇ, ਸਮਾਂ ਦੇਣਾ ਪੈਂਦਾ ਹੈ, ਬਾਣੀ ਪੜ੍ਹਨੀ ਪੈਂਦੀ ਹੈ। ਉਹਦੇ ਲਈ ਇਸ ਤਰ੍ਹਾਂ ਨਹੀਂ ਹੁੰਦਾ ਕਿ ਸਾਰੀ ਜ਼ਿੰਦਗੀ ਮਨੁੱਖ ਪਾਪ ਕਰੇ, ਮਰਨ ਤੋਂ ਬਾਅਦ ਪਾਠ ਹੋ ਜਾਏ, ਅਰਦਾਸ ਹੋ ਜਾਏ, ਸਿੱਧਾ ਉਹ ਸੱਚਖੰਡ ਪਹੁੰਚ ਜਾਏ। ਇਸ ਤਰ੍ਹਾਂ ਕਦੀ ਨਹੀਂ ਹੁੰਦਾ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਤੇ। ਜਿਹਨੇ ਜ਼ਿੰਦਗੀ 'ਚ ਕੁਝ ਖੱਟੇ ਆ ਨਾ ਨਾਮ ਧਨ, ਜਿਹਨੇ ਕਮਾਈ ਕੀਤੀ ਧਰਮ ਦੀ, ਉਸੇ ਨੂੰ ਹੀ ਅੱਗੋਂ ਸਾਰਾ ਕੁਝ ਮਿਲਦਾ ਹੈ। ਜਿਹਨੇ ਜ਼ਿੰਦਗੀ 'ਚ ਧਰਮ ਨੂੰ ਕਮਾਇਆ ਹੀ ਨਾ ਹੋਵੇ, ਉਹਨੂੰ ਕੁਝ ਨਹੀਂ ਪ੍ਰਾਪਤ ਹੁੰਦਾ।
ਇਸ ਕਰਕੇ ਜਿਹਨੇ ਰਾਮ ਦੇ ਆਨੰਦ ਨੂੰ ਜਾਣਨਾ ਹੈ, ਉਹਨੂੰ ਰਾਮ ਦੀ ਭਗਤੀ ਨਾਲ ਜੁੜਨਾ ਹੀ ਪੈਣਾ ਹੈ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ, ਮਦਨ ਮੂਰਤ ਭੈ ਤਾਰ ਗੋਬਿੰਦੇ। ਉਹ ਰੱਬ ਫਿਰ ਕੀ ਕਰਦਾ ਹੈ? ਮਦਨ ਮੈਨੇ ਸੋਹਣੇ ਮੁਖੜੇ ਵਾਲਾ, ਸੁੰਦਰਤਾ ਸਰੂਪ, ਮਨ ਨੂੰ ਮੋਹ ਲੈਣ ਵਾਲਾ, ਜਿਹਦੀ ਮੂਰਤ ਮਨ ਨੂੰ ਮੋਹੰਦੀ ਹੈ। ਮਦਨ ਮੂਰਤ ਭੈ ਤਾਰ ਗੋਬਿੰਦੇ, ਜਿਹੜਾ ਮੇਰੇ ਡਰਾਂ ਤੋਂ ਮੈਨੂੰ ਤਾਰ ਦਿੰਦਾ ਹੈ। ਗੋ ਮੈਨੇ ਧਰਤੀ ਸ੍ਰਿਸ਼ਟੀ, ਬਿੰਦ ਮੈਨੇ ਪਾਲਣ ਵਾਲਾ, ਜਿਹੜਾ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਉਹ ਮੇਰੇ ਵੀ ਡਰ ਕੱਟ ਕੇ ਮੈਨੂੰ ਵੀ ਸ੍ਰਿਸ਼ਟੀ ਦੇ ਵਿਕਾਰਾਂ ਤੋਂ ਤਾਰ ਦਿੰਦਾ ਹੈ, ਮੈਨੂੰ ਡਰਾਂ ਤੋਂ ਮੁਕਾ ਦਿੰਦਾ ਹੈ, ਮੇਰੀ ਜ਼ਿੰਦਗੀ ਵਿੱਚੋਂ ਡਰ ਖਤਮ ਕਰ ਦਿੰਦਾ ਹੈ। ਮਦਨ ਮੂਰਤ ਭੈ ਤਾਰ ਗੋਬਿੰਦੇ Sain ਭਣੇ। ਭਗਤ ਸੈਣ ਜੀ ਕੀ ਆਖਦੇ ਨੇ? ਕਹਿਣ ਲੱਗੇ ਰੱਬ ਨੂੰ ਜਪ ਲਈ ਭਜ ਪਰਮਾਨੰਦੇ, ਕਿਸੇ ਦੂਜੇ ਤੋਂ ਨਾ ਜਪਾਈ ਜਾਈ, ਆਪ ਜਪ ਲਈ, ਆਪ ਭਜ ਲਈ, ਆਪ ਰੱਬ ਨਾਲ ਜੁੜ ਜਾਈ। ਜਿਹੜਾ ਪਰਮ ਆਨੰਦ ਦਾ ਦਾਤਾ ਹੈ ਨਾ, ਉਸ ਪਰਮ ਆਨੰਦ ਰੱਬ ਨੂੰ ਆਪ ਜਪ ਲਈ। ਆ ਤੇਰੀ ਜ਼ਿੰਦਗੀ ਦੇ ਵਿੱਚ ਰੱਬ ਤਾਂ ਤੇਰੀ ਜ਼ਿੰਦਗੀ ਚੋਂ ਡਰ ਮੁਕਾ ਦੇਗਾ। ਮਦਨ ਮੂਰਤ ਭੈ ਤਾਰ ਗੋਬਿੰਦੇ Sain ਭਣੇ ਭਜ ਪਰਮਾਨੰਦੇ। ਉਸ ਪਰਮ ਆਨੰਦ ਰੱਬ ਨੂੰ ਜਪ ਲਈ, ਤਾਂ ਹੀ ਤੇਰੀ ਜ਼ਿੰਦਗੀ ਸਫਲ ਹੋਏਗੀ। ਜਿਨ੍ਹਾਂ ਜਪਿਆ ਉਹ ਸਫਲ ਹੋਏ। ਅੱਜ ਦੇਖੋ ਭਗਤ ਸੈਣ ਜੀ ਗੁਰਬਾਣੀ ਵਿੱਚ ਵਿਦਵਾਨ ਨੇ, ਸਿੰਘਾਸਨ ਤੇ ਸੁਸ਼ੋਭਿਤ, ਸੀਸ ਤੇ ਚੌਰ ਛਤਰ ਝੂਲਦੇ ਨੇ। ਦੁਨੀਆ ਦੀ ਕੋਈ ਤਾਕਤ ਨਹੀਂ ਭਗਤ ਸੈਣ ਜੀ ਨੂੰ ਉਹਨਾਂ ਦੇ ਸਿੰਘਾਸਨ ਤੋਂ ਬਾਹਰ ਕੱਢ ਸਕੇ ਕੋਈ। ਐਡਾ ਉੱਚਾ ਸਿੰਘਾਸਨ ਮਿਲ ਗਿਆ। ਅੱਜ ਜ਼ਰੂਰਤ ਹੈ ਸਾਨੂੰ ਵੀ ਆਪ ਬਾਣੀ ਪੜ੍ਹਨ ਦੀ, ਵਿਚਾਰਨ ਦੀ, ਆਪ ਧਰਮ ਦੀ ਕਮਾਈ ਕਰਨ ਦੀ ਸਾਨੂੰ ਲੋੜ ਹੈ, ਤਾਂ ਕਿ ਅਸੀਂ ਆਪ ਕਮਾਈ ਕਰਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਭਗਤ ਆਪੇ ਮੇਲੇ। ਆਉਂਦੇ ਐਤਵਾਰ ਨੂੰ ਸਾਢੇ ਬਾਰਾਂ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਦੁਪਹਿਰ ਦੇ ਸਮੇਂ ਸ਼ਾਮ ਤੱਕ ਬਹੁਤ ਵੱਡਾ ਗੁਰਮਤਿ ਵਿਚਾਰ ਸਮਾਗਮ ਹੋ ਰਿਹਾ ਹੈ ਗ੍ਰੈਂਡ ਤਾਜ ਬੈਂਕੁਟ ਹਾਲ ਦੇ ਵਿੱਚ, ਜਿਹਦੇ ਵਿੱਚ ਪ੍ਰਮੁੱਖ ਇਹੀ ਵਿਸ਼ੇ ਹੋਣਗੇ ਕਿ ਗੁਰਦੁਆਰੇ ਰੋਜ਼ ਆਣਾ ਤੇ ਸਾਧ ਸੰਗਤ ਰੋਜ਼ ਕਰਨੀ ਕਿਉਂ ਜ਼ਰੂਰੀ ਹੈ, ਕੀ ਇਸੇ ਜੀਵਨ ਵਿੱਚ ਅਸੀਂ ਵਾਹਿਗੁਰੂ ਜੀ ਨੂੰ ਮਿਲ ਸਕਦੇ ਹਾਂ, ਕੀ ਸਾਡੀ ਜ਼ਿੰਦਗੀ ਵਿੱਚ ਆਨੰਦ ਆ ਸਕਦਾ ਹੈ, ਕਿਉਂਕਿ ਅੱਜ ਤਲਾਕ ਦੀ ਵੀ ਬੜੀ ਨੌਬਤ ਹੈ।